ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫੇਰ ਹਾਜ਼ਰ ਹਾਂ। ਤੀਰਥ ਸਿੰਘ ਜੀ ਸਾਡੇ ਨਾਲ ਮੌਜੂਦ ਨੇ। Canada ਬਹੁਤ ਸਾਰੇ ਸਾਡੇ ਵਿਦਿਆਰਥੀ ਪੜ੍ਹਦੇ ਆ, ਸਾਡੇ ਰਿਸ਼ਤੇਦਾਰ ਨੇ। ਪੰਜਾਬ ਤੋਂ, ਇੰਡੀਆ ਤੋਂ ਵਿਜ਼ਟਰ ਵੀਜ਼ੇ ਤੇ, ਟੂਰਿਸਟ ਵੀਜ਼ੇ ਤੇ ਬਹੁਤ ਲੋਕ ਜਾਂਦੇ ਨੇ। ਹੁਣ ਨਵੀਂ ਖਬਰ ਇਹ ਹੈ ਕਿ ਵਿਜ਼ਟਰ ਵੀਜ਼ਾ ਤੇ ਵੀ ਇੰਟਰਵਿਊਜ਼ ਆ ਰਹੀਆਂ ਨੇ। ਸੋ ਤੀਰਥ ਸਿੰਘ ਪਨੈਕਲ ਮੇਰੇ ਨਾਲ ਮੌਜੂਦ ਨੇ, ਜਿਹੜੇ ਮੰਨੇ ਪਰਮੰਨੇ ਸਟੂਡੈਂਟ ਵੀਜ਼ਾ ਐਡਵਾਈਜ਼ਰ ਨੇ। ਇਹ ਸਾਨੂੰ ਦੱਸਣਗੇ ਕਿ ਅਜਿਹਾ ਕਿਉਂ ਹੈ। ਪਹਿਲਾਂ Study ਵੀਜ਼ਾ ਤੇ ਇੰਟਰਵਿਊ ਸੁਣੀ ਸੀ, ਹੁਣ ਵਿਜ਼ਟਰ ਵੀਜ਼ਾ ਤੇ ਇੰਟਰਵਿਊ, ਇਹਦੇ ਪਿੱਛੇ ਕਾਰਨ ਕੀ ਹੈ? ਤੇ ਵਿਜ਼ਟਰ ਵੀਜ਼ਾ ਤੇ ਟੂਰਿਸਟ ਵੀਜ਼ਾ ਦੀ ਫਾਈਲ ਲਾਉਣ ਵੇਲੇ ਭਾਵੇਂ ਬੱਚਿਆਂ ਦੇ ਮਾਪੇ ਜਾਂ ਰਿਸ਼ਤੇਦਾਰ, ਭੈਣ ਭਰਾ ਨੇ, ਕਿਹੜੀਆਂ ਗੱਲਾਂ ਦਾ ਖਿਆਲ ਰੱਖਣ? ਤੀਰਥ ਜੀ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਤੀਰਥ ਜੀ, ਕਰਿਓ ਸਾਫ਼, ਇਹ ਵਿਜ਼ਟਰ ਵੀਜ਼ੇ ਤੇ ਇੰਟਰਵਿਊ ਤਾਂ ਮੈਂ ਪਹਿਲੀ ਵਾਰ ਗੱਲ ਸੁਣੀ।
ਨਹੀਂ ਸਰ, ਮੈਂ ਤੁਹਾਨੂੰ ਦੱਸ ਦਵਾਂ, ਕਹਿੰਦੇ ਨਾ ਵੀਜ਼ਾ ਆਫੀਸਰ ਦਾ ਹੱਕ ਆ, ਮਤਲਬ ਕੀ ਕਹਿੰਦੇ ਨਾ ਉਹਨਾਂ ਦੀ ਮਰਜ਼ੀ ਆ ਕਿ ਹਾਂ ਵੀ ਉਹਨਾਂ ਨੇ ਕਿਹੜੇ ਹਿਸਾਬ ਨਾਲ ਤੁਹਾਡੀ ਫਾਈਲ ਅਸੈਸ ਕੀਤੀ, ਤੁਹਾਨੂੰ ਵੀਜ਼ਾ ਦਿੰਦੇ ਜਾਂ ਨਹੀਂ ਦਿੰਦੇ, ਜਾਂ ਦੇ ਕੇ ਤੁਹਾਨੂੰ ਦੁਬਾਰਾ ਉੱਤੇ ਇਨਵੈਸਟੀਗੇਸ਼ਨ ਸ਼ੁਰੂ ਕਰਕੇ ਕੈਂਸਲ ਕਰਦੇ ਜਾਂ ਦੁਬਾਰਾ ਅਪਰੂਵ ਕਰਦੇ, ਉਹ ਆਪਣੀ ਮਰਜ਼ੀ ਦੇ ਮਾਲਕ ਹੈ। ਤਾਂ ਮੈਨੂੰ ਲੱਗਦਾ ਕਿ ਸ਼ਾਇਦ ਕਿਤੇ ਨਾ ਕਿਤੇ ਜਿਹੜਾ ਸਾਡਾ, ਮਤਲਬ ਕਿ ਮੈਂ ਕਹੂੰਗਾ ਜਿਹੜੇ ਸਾਡੇ ਪਹਿਲੇ ਕਲਾਇੰਟਸ ਗਏ, ਮੈਂ ਕਹੂੰ Canada ਨੇ ਵੀਜ਼ਿਆਂ ਦਾ ਜੀ ਲੰਗਰ ਲਾਇਆ 2024 ਦੇ ਵਿੱਚ, 23 ਤੋਂ ਸਟਾਰਟ ਹੋ ਕੇ, ਜਦੋਂ ਦਾ ਨਾ ਦੋ ਕੰਟਰੀਆਂ ਦਾ ਰੌਲਾ ਪਿਆ ਸੀਗਾ, 2023 ਅਕਤੂਬਰ ਦੇ ਵਿੱਚ ਪਿਆ ਸੀ ਨਾ, ਲੰਗਰ ਹੀ ਲੱਗਾ। ਸੋ ਲੰਗਰ ਤੋਂ ਘੱਟ ਵਰਡ ਨਹੀਂ ਕਹੂੰਗਾ, ਲੰਗਰ ਦਾ ਮੀਨਸ ਮੈਂ ਤਾਂ ਕਹੂੰਗਾ ਧੱਕੇ ਨਾਲ ਫੜ ਫੜ ਕੇ ਵੀਜ਼ਾ ਦਿੱਤਾ ਗਿਆ, ਤੂੰ ਵੀ ਲੈ, ਤੂੰ ਵੀ ਲੈ, ਤੂੰ ਵੀ ਲੈ, ਤੂੰ ਵੀ ਲੈ। ਸਰ, ਮੈਂ ਇਹ ਸੱਚਾਈ ਹੈ, ਚਾਹੇ ਸਟੂਡੈਂਟ ਵੀਜ਼ਾ ਤਾਂ ਰਿਫਿਊਜ਼ ਹੀ ਨਹੀਂ ਹੋਇਆ ਨਾ, ਤੇ ਮੈਂ ਵਿਜ਼ਟਰ ਵੀਜ਼ਾ ਵੀ ਇੰਨਾ ਕੁ ਮੈਨੂੰ ਲੱਗਦਾ ਸਰ ਡੱਲਾ ਜੀ, ਤੁਸੀਂ ਵੀ ਦੇਖਿਆ ਹੋਣਾ, ਤੁਹਾਡੇ ਨਾਲ ਦੇ ਵੀ ਕਿੰਨੇ ਵਿਜ਼ਟਰ ਵੀਜ਼ਾ ਲੈ ਗਏ ਹੋਣੇ, ਜਿਹੜੇ ਤੁਸੀਂ ਵੀ ਸੋਚਦੇ ਨਹੀਂ ਯਾਰ ਤੂੰ ਵਿਜ਼ਟਰ ਵੀਜ਼ਾ ਲੈ ਗਿਆ, ਤੇਰਾ ਕਿੱਦਾਂ ਲੱਗ ਗਿਆ। ਸੱਚਾਈ ਹੈ ਸਰ, 10-10 ਹਜ਼ਾਰ ਖਾਤਿਆਂ ਦੇ ਵਿੱਚ ਸਾਡੇ ਕੋਲ ਵੀਜ਼ਾ ਲੱਗਾ ਜੈਨੂਅਨ, ਕਿਉਂਕਿ ਅਸੀਂ ਫੇਕ ਡਾਕੂਮੈਂਟ ਤਾਂ ਲਾਉਂਦੇ ਨਹੀਂ, ਨਾ ਕਦੇ ਜੁਗਾੜ ਕੀਤਾ। 10,000 ਖਾਤੇ ਦੇ ਵਿੱਚ 10,000 ਮਹੀਨੇ ਦੀ ਤਨਖਾਹ ਵਾਲੇ ਬੰਦੇ ਦਾ ਵੀ ਜਿਹੜਾ ਕੀ ਹੈ ਜੈਨੂਅਨ ਹੋਟਲ ਬੁਕਿੰਗ ਦੇ ਵੀਜ਼ਾ ਹੈ, ਤੇ ਅੱਜ ਉਹ Canada ਬੈਠਾ ਹੈ ਬੰਦਾ, ਠੀਕ ਹੈ ਨਾ। ਤੇ ਅੱਜ ਸਰ ਮੈਂ ਦੱਸ ਦਵਾਂ, ਕਹਿੰਦਾ ਨਾ ਮੌਕਾ ਹੁੰਦਾ, ਪਰ ਕੱਲ੍ਹ ਵੀ ਮੈਂ ਨਿਊਜ਼ ਦੇਖੀ ਹੈ ਕਿ ਸਰ ਰਿਕਾਰਡ ਤੋੜ ਅਸਾਈਲਮ ਪੈ ਗਈ ਪਿਛਲੇ ਆ 6 ਮਹੀਨੇ ਚ Canada 'ਚ। ਅੱਜ ਤੱਕ ਦੀ ਉਹਨਾਂ ਦੀ ਵੀ ਹਿਸਟਰੀ ਆ ਕਿ ਇੰਨੀ ਅਸਾਈਲਮ ਅੱਜ ਦੀ ਹਿਸਟਰੀ 'ਚ ਨਹੀਂ ਕਦੀ ਪਈ ਹੈ ਜਿੰਨੀ ਉਹ 6 ਮਹੀਨੇ 'ਚ ਪੈ ਗਈ, ਕਿਉਂਕਿ ਇੰਨਾ ਸਿਸਟਮ ਉੱਥੇ ਐਕਸਪਲੋਇਟ ਕੀਤਾ ਗਿਆ। ਤੇ ਆ ਜਿਹੜੀ ਇੰਟਰਵਿਊ ਦੀ ਗੱਲ ਕਰਦਾ ਮੈਂ ਨਾ ਸਰ, ਇਹ ਸੱਚਾਈ ਆ, ਕਹਿ ਲਓ ਕਿ ਸਖਤਾਈ ਆ ਜਿਹੜੀ ਉਹਨੇ ਕੀਤੀ ਆ, ਤੇ ਜੇ ਕਾਸ਼ ਉਹ ਪਹਿਲੋਂ ਕਰ ਲੈਂਦੇ ਤੇ ਮੈਨੂੰ ਲੱਗਦਾ Canada ਵੀ ਆਪਣੀ ਇੱਜ਼ਤ ਬਚਾ ਲੈਂਦਾ, ਕਿਉਂਕਿ ਜਿੰਨੀ Canada ਦੀ ਨੈਗੇਟਿਵਿਟੀ ਹੋ ਰਹੀ ਨਾ, ਉਹ ਤਾਂ ਹੀ ਹੋ ਰਹੀ ਆ ਕਿਉਂਕਿ Canada ਨੇ ਵੀ ਵੀਜ਼ਿਆਂ ਦੀ ਕੋਈ ਕਸਰ ਨਹੀਂ ਛੱਡੀ, ਤੇ ਜਦੋਂ ਚੀਜ਼ ਕੋਈ ਸੌਖੀ ਮਿਲ ਜਾਵੇ ਤੇ ਉਹ ਚੀਜ਼ਾਂ ਗੱਲਾਂ ਤਾਂ ਹੁੰਦੀਆਂ ਹੀ ਆ। ਤੇ ਪਹਿਲਾਂ ਮੈਂ ਹੁਣ ਇੰਟਰਵਿਊ ਤੇ ਆ ਜਾਵਾਂ। ਇੰਟਰਵਿਊ ਦੱਸ ਦੇਵਾਂ ਕਿ ਇਹਨਾਂ ਦੀ ਆ ਰਿਹਾ, ਤੇ ਇੰਟਰਵਿਊ ਜ਼ਿਆਦਾਤਰ ਉਹਨਾਂ ਕਲਾਇੰਟਸ ਦੀ ਜਿਹੜੀ ਆ ਰਹੀ ਆ ਜਿਹੜੇ ਏਅਰਪੋਰਟ ਦੇ ਵਿੱਚ ਜਿਨ੍ਹਾਂ ਨੇ ਜਿਹੜੀ ਆਪਣੀ ਇਨਫੋਰਮੇਸ਼ਨ ਪਹਿਲੋਂ ਵੀਜ਼ਾ ਲਾਉਣ ਤੇ ਦਿੱਤੀ ਸੀਗੀ, ਹੁਣ ਉਹ ਜਦੋਂ ਟਰੈਵਲ ਕਰਨ ਲੱਗੇ ਉਹਦੇ ਨਾਲ ਥੋੜ੍ਹਾ ਜਿਹਾ ਮੈਂ ਤਾਂ ਕਹੂੰਗਾ ਮਿਸਮੈਚ ਹੋ ਰਿਹਾ, ਉਹਨਾਂ ਨੂੰ ਇੰਟਰਵਿਊ ਤੇ ਬੁਲਾਇਆ ਜਾ ਰਿਹਾ। ਸਿੱਧਾ ਵੀਜ਼ਾ ਕੈਂਸਲ ਵੀ ਕਈਆਂ ਦੇ ਹੋ ਜਾਂਦੇ ਆ, ਪਰ ਸਿੱਧਾ ਵੀਜ਼ਾ ਕੈਂਸਲ ਨਹੀਂ ਹੋਣਾ, ਤੇ ਇਹ ਵੀ ਇੱਕ ਅਪਰਚੂਨਿਟੀ ਹੈਗੀ ਜਿਹੜੇ ਇੰਟਰਵਿਊ ਤੇ ਤੁਹਾਨੂੰ ਬੁਲਾਇਆ ਜਾ ਰਿਹਾ। ਤੇ ਅੱਜ ਮੈਂ ਦੱਸ ਦੇਵਾਂ, ਮੇਰੇ ਕੋਲ ਵੀ ਨਾ ਹੁਣ ਕੇਸਿਸ ਆਏ ਆ।
ਤੇ ਜਿਹੜੇ ਹੋਟਲ ਬੁਕਿੰਗ ਤੇ ਚੜ੍ਹ ਰਹੇ ਸੀਗੇ, ਪਰ ਉਹਨਾਂ ਨੂੰ ਚੜ੍ਹਨ ਨਹੀਂ ਦਿੱਤਾ ਗਿਆ। ਹਾਂ, ਪਰ ਜਦੋਂ ਮੈਂ ਫਾਈਲਸ ਦੇਖੀਆਂ ਨਾ ਸਰ, ਗਲਤੀਆਂ ਵੀ ਠੋਕ ਕੇ ਮੈਂ ਕਹੂੰ ਸਾਹਮਣੇ ਆਈਆਂ ਤੇ ਐਵੇਂ ਨਹੀਂ ਧੱਕਾ ਹੁੰਦਾ। ਜਿੱਦਾਂ ਆਪਾਂ ਕਹਿ ਦਈਏ ਨਾ Canada ਧੱਕਾ ਕਰਨ ਲੱਗ ਪਿਆ, ਆਹ ਹੋ ਰਿਹਾ, ਧੱਕਾ ਤੁੱਕਾ ਨਹੀਂ ਹੁੰਦਾ। ਧੱਕਾ ਉਦੋਂ ਹੁੰਦਾ, ਮੈਨੂੰ ਪਤਾ ਹੀ ਨਹੀਂ ਯਾਰ ਮੇਰੀ ਫਾਈਲ 'ਚ ਲੱਗਾ ਕੀ ਹੈ, ਠੀਕ ਹੈ ਨਾ? ਮੈਂ ਕਿਸੇ ਨਾਲ ਪੈਕੇਜ ਰੀਚਾਂ ਕਰਾ ਕੇ ਆ ਗਿਆ ਤੇ ਮੈਨੂੰ ਪਤਾ ਹੀ ਨਹੀਂ ਹੈਗਾ ਯਾਰ ਮੇਰੀਆਂ ਫਾਈਲਾਂ 'ਚ ਲੱਗਾ ਕੀ, ਜੇ ਮੈਂ ਕਹਿਣਾ ਕੀ, ਜਾਂ ਮੈਨੂੰ ਅਗਲਾ ਕੋਈ ਸਵਾਲ ਪੁੱਛੇ। ਤੇ ਮੈਂ ਦੱਸ ਦੇਵਾਂ, ਉਹਨਾਂ ਕੋਲ ਸਵਾਲ ਪਤਾ ਕੀ ਪੁੱਛਿਆ ਗਿਆ? ਹੁਣ ਸਾਨੂੰ ਇੱਕ ਹੋਰ ਦੱਸ ਦੇਵਾਂ, ਏਅਰਲਾਈਨ ਕੋਲ ਸਾਰੇ ਰਾਈਟਸ ਆ, ਮਤਲਬ ਕਿ ਜੋ ਵੀ ਐਮਬੈਸੀ ਵੀਜ਼ਾ ਆਫੀਸਰ ਪੁੱਛਦੇ, ਚੈੱਕ ਕਰਦੇ ਨਾ, ਉਹ ਸਾਰਾ ਉੱਥੇ ਤੁਹਾਡੀ ਸਾਰੀ ਫਾਈਲ ਖੁੱਲਦੀ ਆ ਤੇ ਤੁਹਾਡੀ ਫਾਈਲ ਦੇ ਵਿੱਚੋਂ ਹੀ ਤੁਹਾਡੇ ਕੋਲ ਸਵਾਲ ਪੁੱਛਿਆ ਜਾਂਦਾ। ਤੇ ਜਦੋਂ ਆਪਾਂ ਨਹੀਂ ਸਹੀ ਜਵਾਬ ਦਿੰਦੇ ਤੇ ਪਿੱਛੇ ਉਹਨਾਂ ਵੱਲੋਂ ਮੇਲ ਪਾ ਕੇ ਇਨਕੁਆਇਰੀ ਪਾਈ ਦਿੱਤੀ ਜਾਂਦੀ ਹੈ ਤੇ ਫਿਰ ਜਿਹੜਾ ਉਹਦਾ ਨਤੀਜਾ ਇੰਟਰਵਿਊ ਆ। ਤੇ ਹਾਂ, ਦੱਸ ਦੇਵਾਂ ਕਿਹੜੇ ਕਿਹੜੀ ਚੀਜ਼ ਬੰਦਾ ਫਸਦਾ, ਖਾਸ ਤੌਰ ਤੇ ਜਦੋਂ ਆਪਾਂ ਨਾ ਪਲਾਨ ਬਣਾਇਆ ਹੁੰਦਾ ਕਿ ਜੀ ਮੈਂ ਇਸ ਤਰੀਕ ਨੂੰ ਜਾਣਾ, ਇੰਨੇ ਦਿਨ ਰਹਿਣਾ, ਮੈਂ ਇੰਨੇ ਦਿਨ 'ਚ ਵਾਪਸ ਆਉਣਾ। ਇੱਕ ਇੱਕ ਕਲਾਇੰਟ ਦੇਖਿਆ ਸਰ, ਜਦੋਂ ਉਹਨੇ ਵੀਜ਼ਾ ਅਪਲਾਈ ਕੀਤਾ, ਉਹਨੇ ਲਿਖਿਆ ਜੀ ਮੈਂ 9 ਦਿਨ ਦੀ hotel booking, direct flight Canada ਦੀ ਜਿਹੜੀ ਉਹਨੇ ਜਿਹੜੀ ਕਿ ਸ਼ੋਅ ਕਰਾਈ ਸੀ, ਮੈਂ Direct ਫਲਾਈਟ 'ਚ ਜਾਣਾ, ਟਿਕਟ ਜਿਹੜੀ ਮਤਲਬ ਸ਼ੋਅ ਕਰਾਈ ਹੋਊਗੀ। ਤੇ ਸਰ ਜਦੋਂ ਹੁਣ ਐਤਕੀ ਗਿਆ ਬੰਦਾ, ਮੈਂ ਕਿਹਾ ਬੇਟਾ ਤੂੰ ਦਿਖਾਈ ਤਾਂ ਆਪਣੀ ਤੇਰੀ ਪ੍ਰੋਫਾਈਲ ਕੀ ਗਿਆ। ਸਰ ਐਤਕੀ 25 ਦਿਨ ਦਾ ਹੋਟਲ ਬੁਕਿੰਗ ਦੇਖੋ, ਉਹਦੇ ਨਾਲ ਜਿਹੜੀ ਫਲਾਈਟ ਵੀ ਸੀ ਉਹ ਤਿੰਨ ਜਗ੍ਹਾ ਸਟੇ ਨਾਲੇ। ਤੁਸੀਂ ਸੋਚੋ ਕਿਆ ਚੀਜ਼ ਮਿਲਦੀ ਪਈ ਆ, ਕਿੱਥੇ 9 ਦਿਨ, ਕਿੱਥੇ 25 ਦਿਨ। ਨਾਲੇ ਇੱਕ ਚੀਜ਼ ਨੂੰ ਤੁਸੀਂ ਆਪ ਆਪਣੇ ਦਿਲ ਤੇ ਹੱਥ ਰੱਖੋ ਯਾਰ, ਹੋਟਲ ਬੁਕਿੰਗ ਤੇ ਜੇ ਚੱਲੇ ਆ, ਮਾੜਾ ਕਿਸੇ ਸਿਆਣੇ ਬੰਦੇ ਦੀ ਸਲਾਹ ਲਓ। ਉਹ ਯਾਰ 25 ਦਿਨ ਕਿਹੜਾ ਕਿਤੇ ਰਹਿ ਲੂਗਾ? ਜਿੰਨਾ ਮਰਜ਼ੀ ਸ਼ਿਮਲੇ ਸੋਹਣਾ ਹੋਵੇ, ਜਿੰਨਾ ਮਰਜ਼ੀ ਰਾਜਸਥਾਨ ਦਾ ਵੈਦਰ ਵਧੀਆ ਹੋਵੇ, 25 ਦਿਨ ਕੋਈ ਸਰ ਛੱਡ ਸਕਦਾ ਆਪਣਾ ਕੰਮ ਕਾਰ, ਜਦੋਂ ਆਪਾਂ ਹੋਟਲ ਬੁਕਿੰਗ ਤੇ ਚੱਲੇ ਆ? ਸੋ ਇਹ ਜਸਟੀਫਾਈ ਚੀਜ਼ਾਂ ਹੋਣੀਆਂ ਚਾਹੀਦੀਆਂ, ਸੋ ਕਰਕੇ ਇਹ ਚੀਜ਼ਾਂ ਮਤਲਬ ਕਿ ਮੈਟਰ ਕਰਦੀਆਂ।
ਸ਼ੱਕ ਨਹੀਂ ਹੋਣਾ ਚਾਹੀਦਾ, ਆਫੀਸਰ ਨੂੰ ਸ਼ੱਕ ਨਹੀਂ ਹੋਣਾ ਚਾਹੀਦਾ।
ਹਾਂਜੀ, ਤੇ ਬਾਕੀ ਦੱਸ ਦਵਾਂ, ਜਿਹੜੇ ਤਾਂ ਨਾ ਮਾਪੇ ਇੱਥੇ ਬੜਾ ਡਰ ਗਏ, ਜਿਹਨਾਂ ਦੇ ਬੱਚੇ ਉੱਥੇ ਆ, ਯਾਰ ਉਹਨਾਂ ਨੂੰ ਡਰਨ ਦੀ ਲੋੜ ਹੀ ਨਹੀਂ ਹੈਗੀ, ਕਿਉਂਕਿ ਉਹਨਾਂ ਦਾ ਜੈਨੂਅਨ ਰੀਜ਼ਨ ਹੈਗਾ ਕਿ ਮੇਰਾ ਧੀ ਪੁੱਤ ਉੱਥੇ ਪੜ੍ਹ ਰਿਹਾ, Work Permit ਤੇ ਆ, PR ਹੈ, ਜਾਣਾ ਹਾਂ, ਤੇ ਉਹਨਾਂ ਦੀ ਸਰ ਇੰਨੀ ਪੁੱਛਗਿੱਛ ਨਹੀਂ ਹੈਗੀ।
ਵੀ ਅਸੀਂ ਤਾਂ ਮਿਲਣ ਜਾਣਾ ਹੈ।
ਪੁੱਛਗਿੱਛ ਤਾਂ ਉਹ ਵਾ ਸਪਾਂਸਰਾਂ ਵਾਲੇ। ਜੇ ਆਪਾਂ ਕਿ ਸਪਾਂਸਰ ਲਈ ਮੇਰੇ ਯਾਰ ਨੇ ਮੈਨੂੰ ਸੱਦਿਆ ਜੀ, ਮੇਰੇ ਪਿੰਡ ਦੇ ਬੰਦੇ, ਉਹ ਕਹਿੰਦੇ ਅੱਛਾ ਗੱਲ ਤਾਂ ਕਰਾ ਮਾੜਾ ਇਹਦੇ ਬੰਦੇ ਨਾਲ। ਹਾਂ, ਜੇ ਤਾਂ ਉਹ ਗੱਲ ਕਰ ਲੈਂਦਾ ਤੇ ਠੀਕ ਆ, ਜੇ ਉਹ ਗੱਲ ਨਹੀਂ ਕਰਦਾ ਸਰ ਉਹਨਾਂ ਨੂੰ ਵੀ ਇੰਟਰਵਿਊ ਦੀ ਕਾਲ ਆ। ਇਹ ਸੱਚਾਈ ਆ। ਸੋ ਇਸ ਲਈ ਏਅਰਪੋਰਟ ਤੋਂ ਚੜ੍ਹਨ ਤੋਂ ਪਹਿਲਾਂ ਤੇ ਉਹ ਸਾਰੀਆਂ, ਮੈਂ ਤਾਂ ਕਹੂੰਗਾ ਦੁਬਾਰਾ ਆਪਣੇ ਏਜੰਟਾਂ ਤੋਂ ਫਾਈਲਾਂ ਖੁਲ੍ਹਾ ਕੇ ਕੱਲਾ ਕੱਲਾ ਚੀਜ਼ ਪੜ੍ਹ ਲਓ ਕਿ ਤੁਹਾਡੀ ਫਾਈਲ 'ਚ ਉਹਨੇ ਲਾਇਆ ਕੀ ਸੀਗਾ, ਕਿੰਨੇ ਦਿਨ ਦੀ ਹੋਟਲ ਬੁਕਿੰਗ, ਕਿਹੜੀ ਤਰੀਕ ਨੂੰ ਜਾਣਾ, ਕਿਹੜੇ ਯਾਰ ਨੂੰ ਮਿਲਣ ਚੱਲੇ ਆ, ਕਿੰਨੇ ਦਿਨ 'ਚ ਵਾਪਸ ਆਉਣਾ ਹੈਗਾ,
ਕਿਹੜੇ ਦੋਸਤ ਕੋ, ਕਿਹੜੇ ਰਿਸ਼ਤੇਦਾਰ ਕੋ ਜਾਣਾ ਹੈ।
ਕਿੰਨੇ ਦਿਨ ਲਈ ਚੱਲਣਾ ਮੈਂ। ਹੁਣ ਪਹਿਲੋਂ ਮੈਂ ਲਿਆ ਹੋਵੇ ਵੀਜ਼ਾ 10 ਦਿਨ ਦਾ, ਮੈਂ ਉੱਥੇ ਕਹਾਂ ਜੀ ਮੈਂ 2 ਮਹੀਨੇ ਲਾ ਕੇ ਆਉਣੇ ਆ, ਠੀਕ ਹੈ ਨਾ? ਲਾ ਭਾਵੇਂ ਨਾ ਲੈ, ਪਰ ਆਪਾਂ ਆਪਣੀ ਫਾਈਲ 'ਚ ਇਨਫੋਰਮੇਸ਼ਨ ਦਾ ਸਹੀ ਰਹਿਣਾ ਚਾਹੀਦਾ। ਇੱਕ ਇੱਥੇ ਐਡ ਆਨ ਕਰ ਦੇਵਾਂ ਸਰ, ਕਈ ਨਾ ਇੱਕ ਮਿਸ ਕਰ ਰਹੇ ਆ, ਕਿਉਂਕਿ ਨਾ ਸਾਡੇ ਕੋਲ ਜਿਹੜੇ ਨਾ ਕਲਾਇੰਟਸ ਹੁਣ ਆ ਰਹੇ ਆ ਤੇ ਕਈ ਕਲਾਇੰਟਸ ਦੇ ਬਾਹਰ ਵੀ, ਮਤਲਬ ਕਿ ਹੁਣ ਇੱਕ ਚੀਜ਼ ਕਾਮਨ ਆ, ਇਹ ਕਾਫੀ ਆ ਰਹੀਆਂ, ਥੋੜੀਆਂ ਨਹੀਂ ਆ ਰਹੀਆਂ, ਤੇ ਕਈਆਂ ਨੂੰ ਸਰ ਪਤਾ ਨਹੀਂ ਲੱਗ ਰਿਹਾ। ਮੈਂ ਦੱਸ ਦੇਵਾਂ, ਐਮਬੈਸੀ ਨੇ ਵੀ ਸਟਾਫ ਥੋੜਾ ਵਾ, ਐਮਬੈਸੀ ਨੇ ਵੀ ਸਾਫ਼ ਕਿਹਾ ਜੇ ਤੁਸੀਂ ਆਪ ਇੰਗਲਿਸ਼ ਫ੍ਰੈਂਚ ਬੋਲ ਸਕਦੇ ਤੇ ਸਾਡੇ ਕੋਲ ਇੰਟਰਵਿਊ ਦੇਣ ਆਇਓ, ਨਹੀਂ ਤਾਂ ਉਹ ਤਿੰਨ ਕੰਪਨੀਆਂ ਦੇ ਰਹੇ ਆ ਕਿ ਇਹਨਾਂ ਤੋਂ ਜਿਹੜਾ ਇੰਟਰਪ੍ਰੀਟੇਟਰ ਜਿਹੜਾ ਜਾਂ ਇੰਗਲਿਸ਼ ਬੋਲ ਸਕਦਾ, ਤੁਹਾਡੀ ਭਾਸ਼ਾ ਉਹ ਸਮਝ ਸਕੇ ਤੇ ਤੁਹਾਨੂੰ ਸਾਡੀ ਸਮਝਾ ਦੇਵੇ, ਉਹ ਨਾਲ ਲੈ ਕੇ ਆਇਓ। ਉਹਨਾਂ ਨੇ ਤਿੰਨ ਕੰਪਨੀਆਂ ਦਿੱਤੀਆਂ, ਇਹ ਨਹੀਂ ਕਿ ਤੁਸੀਂ ਆਪਣਾ ਯਾਰ ਜਾਂ ਮੇਰੇ ਵਰਗੇ ਨੂੰ ਕੋਈ ਲੈ ਜਾਂ ਚੱਲ ਚੱਲਦੇ ਆ, ਇਦਾਂ ਨਹੀਂ ਹੋਣਾ। ਸੋ ਤਿੰਨ ਕੰਪਨੀਆਂ ਦੇ ਰਹੇ ਆ, ਲੈਟਰਸ ਨੂੰ ਧਿਆਨ ਨਾਲ ਪੜ੍ਹਿਓ ਸਰ, ਮੈਂ ਤਾਂ ਕਹਿ ਰਿਹਾ।
ਇੱਕ ਕਲਾਇੰਟ ਇਹ ਮਿਸ ਕਰ ਗਿਆ ਸੀਗਾ, ਠੀਕ ਹੈ ਨਾ? ਸੋ ਉਹੀ ਨਾ, ਜਦੋਂ ਬੰਦਾ ਖਰਾਬ ਹੋ ਜਾਂਦਾ, ਫਿਰ ਜਦੋਂ ਘੁੰਮਦਾ, ਚੱਲ ਇਹਦੀ ਸਲਾਹ ਲੈ ਲੈਂਦੇ, ਇਹਦੀ ਲੈ ਲੈਂਦੇ, ਉਹ ਖਰਾਬ ਹੋ ਗਿਆ। ਲਾਸਟ ਮੂਮੈਂਟ ਤੇ ਮਤਲਬ ਕਿ ਉਹ ਖਰਾਬ ਹੋ ਗਿਆ, ਉੱਥੇ ਜਾ ਕੇ ਉਹਨੂੰ ਮੋੜਿਆ ਗਿਆ। ਉਹਨੇ Letter ਹੀ ਨਹੀਂ ਪੜ੍ਹੀ, ਨਾ ਉਹਦੇ ਸਲਾਹਕਾਰ ਵੱਲੋਂ Letter ਪੜ੍ਹੀ ਗਈ। ਸੋ ਇਹ ਵੀ ਨਲਾਇਕੀਆਂ ਨਾ ਕਰੋ। ਜਦੋਂ ਕੋਈ ਈਮੇਲ ਆਉਂਦੀ ਆ ਕਿਸੇ ਤਰ੍ਹਾਂ ਦੀ, ਖਾਸ ਤੌਰ ਤੇ ਸਰਕਾਰੀ ਇੱਦਾਂ ਦੇ ਡਿਪਾਰਟਮੈਂਟ ਤੋਂ, ਯਾਰ ਇੱਕ ਇੱਕ ਪੈਰਾਗ੍ਰਾਫ, ਮੈਂ ਤਾਂ ਕਹੂੰਗਾ ਇੱਕ ਇੱਕ ਲਾਈਨ, ਇੱਕ ਇੱਕ ਡਾਟ ਚੰਗੀ ਤਰ੍ਹਾਂ ਪੜ੍ਹਿਆ ਕਰੋ, ਕਿਉਂਕਿ ਹਰ ਚੀਜ਼ ਦਾ ਇੱਕ ਮਤਲਬ ਹੁੰਦਾ ਵਾ। ਸੋ ਬਚੋ ਜਿੰਨਾ ਇਹਨਾਂ ਚੀਜ਼ਾਂ ਤੋਂ ਬਚ ਹੁੰਦਾ। ਤੇ ਬਾਕੀ ਤਾਂ ਦੁਬਾਰਾ ਦੱਸਦਾ, genuine profiles, genuine documents, genuine hotel bookings, ਬੇਫਿਕਰ ਹੋ ਕੇ ਜਾਓ, ਪਰਵਾਹ ਹੀ ਹੈ ਨਹੀਂ ਕਿਸੇ ਚੀਜ਼ ਦੀ, ਡਰਨ ਦੀ ਲੋੜ ਨਹੀਂ।
ਚਲੋ, thank you so much. ਸੋ ਬੜੀ ਮਹੱਤਵਪੂਰਨ ਜਾਣਕਾਰੀ ਤੀਰਥ ਜੀ ਨੇ ਦਿੱਤੀ ਹੈ। 85578 85578, ਜ਼ਿਆਦਾ ਜਾਣਕਾਰੀ ਲਈ, ਹੋਰ ਕਲੈਰਿਟੀ ਲਈ ਇਸ ਨੰਬਰ ਤੇ ਸੰਪਰਕ ਕਰੋ। ਧੰਨਵਾਦ।